ਜਿਨ੍ਹਾਂ ਨੇ ਪ੍ਰਚਾਰਕਾਂ ਦੇ ਪੱਗਾਂ ਲਾਹ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਸ਼ਨ ਮਨਾਏ, ਉਹ ਵੀ ਕੱਲ ਦਸਤਾਰ ਦੀ ਅਹਿਮੀਅਤ ਸਮਝਾ ਰਹੇ ਸਨ। ਤੁਸੀਂ ਸਮਝਾ ਰਹੇ ਹੋ ਦਸਤਾਰ ਦੀ ਅਹਿਮੀਅਤ? ਤੁਸੀਂ ਤਾਂ ਪੱਗਾਂ ਲਾਹ ਕਰਕੇ, ਦਸਤਾਰਾਂ ਲਾਹ ਕਰਕੇ ਜਸ਼ਨ ਮਨਾਇਆ ਤੁਸੀਂ। ਉਹ ਵੀ ਦਸਤਾਰ ਦੀ ਅਹਿਮੀਅਤ ਸਮਝਾ ਰਹੇ ਨੇ ਜਿਹੜੇ ਦਮਾਲਿਆਂ ਸਮੇਤ, ਪੱਗਾਂ ਸਮੇਤ ਬਾਬਿਆਂ ਦੇ ਪੈਰਾਂ ਦੇ ਵਿੱਚ ਬਹਿ ਜਾਂਦੇ ਨੇ। ਤੁਸੀਂ ਦਸਤਾਰ ਦੀ ਅਹਿਮੀਅਤ ਸਮਝਾ, ਹੁਣ ਤੁਹਾਨੂੰ ਉਹ ਰੋਹ ਜਾਗਿਆ ਨਾ, ਮਨ ਦੇ ਵਿੱਚ ਹੋਇਆ ਨਾ, ਜੇ ਕਿਸੇ ਨੇ ਪੱਗ ਦੀ ਬੇਅਦਬੀ ਕੀਤੀ ਹੈ, ਜਦੋਂ ਤੁਸੀਂ ਖੁਦ ਕਰਦੇ ਹੋ। ਉਸ ਵੀਰ ਨੇ ਮਾੜਾ ਕੀਤਾ, ਸਾਰਿਆਂ ਨੇ ਲਾਹਨਤਾਂ ਪਾਈਆਂ, ਮਾਫੀ ਮੰਗੀ ਹੈ ਵੀ। ਅੱਛਾ, ਸਪੈਸ਼ਲ ਜਾਂ ਗਏ ਕਾਹਦੇ ਵਾਸਤੇ? ਸਿਰਫ ਪੱਗ ਲਾਹੁਣ ਵਾਸਤੇ ਸਪੈਸ਼ਲ ਗਏ ਆ। ਉਹ ਇਹਦੀ ਤੁਸੀਂ ਵੀਡੀਓ ਦੇਖ ਲਓ, ਅਜੇ ਵੀ ਨੈਟ ਤੇ ਪਈਆਂ ਨੇ। ਦੂਰੋਂ ਕਿਹਾ, ਉਹਦੀ ਪੱਗ ਲਾਹ ਦੇ, ਉਹਦੀ ਪੱਗ ਲਾਹ ਦੇ। ਉਹ ਮੌਕੇ ਇਹ ਗੱਲ ਕਿਉਂ ਨਹੀਂ ਕਹਿੰਦੇ ਪਈ ਸਾਡਾ ਵਿਚਾਰਕ ਵਖਰੇਵਾਂ ਜ਼ਰੂਰ ਹੈ, ਪਰ ਪੱਗ ਗੁਰੂ ਦੀ ਹੈ। ਜੇ ਤੁਸੀਂ ਕਹਿੰਦੇ ਵੀ ਗੁਰੂ ਦੇ ਨਿੰਦਕ ਦੀ ਪੱਗ ਲਾਹਤੀ, ਤੇ ਫਿਰ ਇਹ ਵੀ ਤਾਂ ਨਚਾਰ ਹੀ ਸੀ। ਫਿਰ ਇਹਦੇ ਬਾਰੇ ਤੁਹਾਨੂੰ ਫਿਰ ਕਹਿੰਦੇ ਠੀਕ ਹੈ, ਉਹ ਵੀ ਨਚਾਰ ਦੀ ਪੱਗ ਸੀ, ਨਾਲੇ ਹੈ ਵੀ ਉਹ ਤੁਰਲੇ ਵਾਲੀ ਸੀ, ਹੈਨਾ? ਹੈ ਵੀ ਨਾਲੇ ਉਹ ਤੁਰਲੇ ਵਾਲੀ ਸੀ, ਉਹ ਸਿੱਖੀ ਟਾਈਪ ਦੀ ਪੱਗ ਤਾਂ ਫਿਰ ਵੀ ਹੈ ਵੀ ਨਹੀਂ, ਪਰ ਪੱਗ ਪੱਗ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦ ਕੁ ਬੰਦਿਆਂ ਨੂੰ ਖੁਸ਼ ਕਰਨ ਵਾਸਤੇ ਇੱਕ ਵੀਰ ਨੇ ਪੱਗ ਨੂੰ ਪੈਰਾਂ ਦੇ ਵਿੱਚ ਰੱਖ ਕਰਕੇ ਆਪਣਾ ਭੰਗੜਾ ਜਾਰੀ ਰੱਖਿਆ। ਕਿੰਨੀ ਬੇਸ਼ਰਮੀ ਵਾਲੀ ਗੱਲ ਹੈ, ਕਿੰਨੀ ਮੰਦਭਾਗੀ ਗੱਲ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਬਖਸ਼ੀ ਹੋਈ ਸਰਦਾਰੀ ਪੈਰਾਂ ਦੇ ਵਿੱਚ ਰੱਖ ਕਰਕੇ ਤੇ ਚੰਦ ਬੰਦਿਆਂ ਨੂੰ ਖੁਸ਼ ਕੀਤਾ ਜਾ ਰਿਹਾ। ਮਤਲਬ ਗੁਰੂ ਦੀ ਕੋਈ ਅਹਿਮੀਅਤ ਨਹੀਂ ਸਾਡੇ ਲਈ। ਕਈ ਵੀਰ ਥੱਲੇ ਲਿਖ ਰਹੇ ਸੀ ਵੀ ਜੇ ਪੱਗ ਢਿੱਲੀ ਸੀ ਤੇ ਡਿੱਗ ਪੈਂਦੀ ਉਦਾਂ, ਤੇ ਕਈਆਂ ਨੇ ਥੱਲੇ ਲਿਖਿਆ ਵੀ ਜੇ ਚਾਦਰਾ ਖੁੱਲ ਜਾਂਦਾ। ਤੇ ਮੈਂ ਕਿਹਾ ਜੇ ਚਾਦਰਾ ਖੁੱਲ ਜਾਂਦਾ, ਉਹਦੀ ਥਾਂ ਦਾ ਕੱਛਾ ਵੀ ਖੁੱਲ ਜਾਂਦਾ, ਕੁਝ ਵੀ ਖੁੱਲ ਜਾਂਦਾ। ਜਿਹੜੇ ਬੇਸ਼ਰਮ ਬੰਦੇ ਹੁੰਦੇ ਨਾ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਇਸ ਚੀਜ਼ ਦੇ ਨਾਲ। ਇਹ ਬੰਦੇ ਜਿਹੜੇ ਆ, ਮਤਲਬ ਜਿਹੜੇ ਮਤਲਬ ਸ਼ੋਹਰਤ ਦੇ ਭੁੱਖੇ ਹੁੰਦੇ ਆ, ਉਹਨਾਂ ਦੀ ਨਾ ਕੋਈ ਪੱਗ ਮਾਇਨੇ ਰੱਖਦੀ, ਨਾ ਕੋਈ ਚਾਦਰਾ ਮਾਇਨੇ ਰੱਖਦਾ, ਤਾਂ ਕੱਛਾ ਵੀ ਖੁੱਲ ਜਾਂਦਾ, ਨੰਗਾ ਵੀ ਹੋ ਜਾਂਦਾ, ਤੇ ਫਿਰ ਵੀ ਕੀ ਫਰਕ ਪੈਣਾ ਸੀ। ਇਹ ਬੇਸ਼ਰਮ ਬੰਦੇ ਹੁੰਦੇ ਨੇ। ਸੋ ਇਹ ਬਹੁਤ ਮੰਦਭਾਗੀ ਗੱਲ ਆ। ਤੇ ਮੈਂ ਦੇਖ ਰਿਹਾ ਸੀ, ਕਹਿੰਦੇ ਵੀਰ ਨੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਮਾਫੀ ਮੰਗ ਲਈ। ਗੱਲ ਮਾਫੀ ਮੰਗਣ ਦੀ ਨਹੀਂ ਹੈ, ਗੱਲ ਇਹ ਹੈ ਕਿ ਸਾਡੇ ਅੰਦਰ ਦੇਖੋ ਕੀ ਭਰਿਆ ਹੋਇਆ। ਸਾਡੇ ਲਈ ਦਸਤਾਰ ਦੀ ਕੋਈ ਅਹਿਮੀਅਤ ਨਹੀਂ ਹੈ, ਮਤਲਬ ਕੁਝ ਵੀ ਨਹੀਂ ਮਾਇਨੇ ਰੱਖਦੀ। ਮਤਲਬ ਐਡਾ ਵੱਡਾ ਹੋ ਗਿਆ ਜਿਹਨੂੰ ਸਾਰਾ ਕੁਝ ਪਤਾ ਵਾ। ਮੈਨੂੰ ਲੱਗਾ ਇਹ ਜਿਹੇ ਬੰਦੇ ਮਤਲਬ ਪ੍ਰਭਾਤ ਫੇਰੀ ਦੇ ਅੱਗੇ ਜਾ ਕੇ ਨਾਅਰੇ ਦਿੰਦੇ, ਰਾਜ ਕਰੇਗਾ ਖਾਲਸਾ ਦੀਆਂ, ਹੈਨਾ। ਗੱਲ ਮਾਫੀ ਮੰਗਣ ਦੀ ਨਹੀਂ ਹੈ, ਗੱਲ ਵਿੱਚ ਇਹ ਹੈ ਤੁਹਾਡੇ ਲਈ ਦਸਤਾਰ ਦੀ ਅਹਿਮੀਅਤ ਹੈ ਕੀ? ਤੁਹਾਨੂੰ ਐਡਾ ਵੱਡਾ ਹੋ ਗਿਆ, ਐਡਾ ਮਤਲਬ ਗੱਭਰੂ ਨੌਜਵਾਨ ਬੰਦਾ ਨੂੰ ਅਜੇ ਤੱਕ ਦਸਤਾਰ ਦੀ ਅਹਿਮੀਅਤ ਨਹੀਂ ਪਤਾ। ਸਗੋਂ ਜੇ ਦਸਤਾਰ ਖੁੱਲ ਜਾਂਦੀ, ਸਾਈਡ ਤੇ ਹੋ ਕਰਕੇ ਖੜ ਜਾਂਦਾ ਤੇ ਉਹਨਾਂ ਨੂੰ ਦੱਸਦਾ ਉਹ ਕਿ ਦਸਤਾਰ ਢਿੱਲੀ ਸੀ ਬਈ, ਮੈਂ ਦਸਤਾਰ ਦੇ ਕਰਕੇ ਆਪਣਾ ਸਾਰਾ ਕੁਝ ਛੱਡਤਾ। ਮੇਰੇ ਲਈ ਕੋਈ ਲਾਇਕ ਭੁੱਖੇ ਨਹੀਂ ਹੈ, ਮੇਰੇ ਲਈ ਕੋਈ ਚੀਜ਼ ਨਹੀਂ ਹੈ, ਮੇਰੇ ਲਈ ਕੋਈ ਚੀਜ਼ ਅਹਿਮੀਅਤ ਨਹੀਂ ਰੱਖਦੀ। ਮੇਰੀ ਦਸਤਾਰ ਡਿੱਗ ਪੈਂਦੀ ਤੇ ਮੇਰਾ ਸਾਰਾ ਕੁਝ ਡਿੱਗ ਪੈਣਾ ਸੀ।
ਤੇ ਉਹਦੇ ਨਾਲ ਚੰਗਾ ਸਾਈਡ ਤੇ ਖੜ ਜਾਂਦਾ, ਉਹ ਸਗੋਂ ਜ਼ਿਆਦਾ ਚੰਗੀ ਗੱਲ ਹੋਣੀ ਸੀ। ਪਰ ਵਾਲ ਖਿਲਾਰ ਕੇ ਇਹ ਮਤਲਬ ਸ਼ਦਾਈਆਂ ਭੰਗੜਾ ਪਾਈ ਜਾਣਾ, ਮਤਲਬ ਐਡੀ, ਮਤਲਬ ਗੁਰੂ ਸਾਹਿਬ ਨੇ ਸਾਨੂੰ ਭੰਗੜਾ ਬਖਸ਼ਿਆ ਕਿ ਦਸਤਾਰ ਬਖਸ਼ੀ ਸੀ? ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਤੇ ਬਾਕੀ ਮੈਂ ਇੱਕ ਚੀਜ਼ ਇਹ ਵੀ ਸੋਚ ਰਿਹਾ ਸੀ, ਤੁਸੀਂ ਦੇਖਿਓ, ਪੱਗ ਉਸ ਵੀਰ ਨੇ ਲਾਹ ਕੇ ਪੈਰਾਂ ਦੇ ਵਿੱਚ ਰੱਖ ਦਿੱਤੀ ਤੇ ਸਾਰਿਆਂ ਨੂੰ ਉਹ ਮਨ ਵਿੱਚ ਰੋਹ ਆਇਆ ਵੀ ਇਹ ਬਹੁਤ ਮਾੜੀ ਗੱਲ ਕੀਤੀ ਹੈ। ਆਇਆ ਨਾ, ਤੇ ਆਉਣਾ ਵੀ ਚਾਹੀਦਾ, ਚੰਗੀ ਗੱਲ ਹੈ। ਇੱਕ ਚੀਜ਼ ਵਿਚਾਰ ਕੇ ਦੇਖੀ, ਜਿਨ੍ਹਾਂ ਨੇ ਪ੍ਰਚਾਰਕਾਂ ਦੀਆਂ ਪੱਗਾਂ ਲਾਹੀਆਂ, ਜਿਨ੍ਹਾਂ ਨੇ ਪ੍ਰਚਾਰਕਾਂ ਦੇ ਪੱਗਾਂ ਲਾਹ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਸ਼ਨ ਮਨਾਏ, ਉਹ ਵੀ ਕੱਲ ਦਸਤਾਰ ਦੀ ਅਹਿਮੀਅਤ ਸਮਝਾ ਰਹੇ ਸਨ। ਤੁਸੀਂ ਸਮਝਾ ਰਹੇ ਹੋ ਦਸਤਾਰ ਦੀ ਅਹਿਮੀਅਤ? ਤੁਸੀਂ ਤਾਂ ਪੱਗਾਂ ਲਾਹ ਕਰਕੇ, ਦਸਤਾਰਾਂ ਲਾਹ ਕਰਕੇ ਜਸ਼ਨ ਮਨਾਇਆ ਤੁਸੀਂ। ਉਹ ਵੀ ਦਸਤਾਰ ਦੀ ਅਹਿਮੀਅਤ ਸਮਝਾ ਰਹੇ ਨੇ ਜਿਹੜੇ ਦਮਾਲਿਆਂ ਸਮੇਤ, ਪੱਗਾਂ ਸਮੇਤ ਬਾਬਿਆਂ ਦੇ ਪੈਰਾਂ ਦੇ ਵਿੱਚ ਬਹਿ ਜਾਂਦੇ ਨੇ। ਤੁਸੀਂ ਦਸਤਾਰ ਦੀ ਅਹਿਮੀਅਤ ਸਮਝਾ ਰਹੇ ਹੋ ਸਾਨੂੰ ਜਾਂ ਕਿਹਨੂੰ ਸਮਝਾ ਰਹੇ ਹੋ? ਕਿਹਨਾਂ ਨੂੰ ਸਮਝਾ ਰਹੇ ਹੋ? ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਚੀਕਾਂ ਮਾਰਨ ਵਾਲੇ, ਕੂਕਾਂ ਮਾਰਨ ਵਾਲੇ, ਪੱਗਾਂ ਲਾਹ ਕਰਕੇ ਜਸ਼ਨ ਮਨਾਉਣ ਵਾਲੇ, ਹੁੱਲੜਬਾਜ਼ੀ ਕਰਨ ਵਾਲੇ, ਗੰਦੇ ਇਸ਼ਾਰੇ ਕਰਨ ਵਾਲੇ, ਉਹ ਵੀ ਪੱਗਾਂ ਦੀ ਅਹਿਮੀਅਤ ਸਮਝਾ ਰਹੇ ਨੇ। ਜੇ ਉਸ ਵੀਰ ਨੇ ਕੱਲ ਗਲਤ ਕੀਤਾ, ਸਾਰੇ ਸਮਾਜ ਨੇ ਲਾਹਨਤਾਂ ਪਾਈਆਂ, ਚੰਗੀ ਗੱਲ ਹੈ ਨਾ? ਚੰਗੀ ਗੱਲ ਹੈ, ਲਾਹਨਤਾਂ ਪਾਉਣੀਆਂ ਵੀ ਚਾਹੀਦੀਆਂ ਨੇ। ਉਹ ਸਤਿੰਦਰ ਸਰਤਾਜ ਨੇ ਕਿਹਾ ਨਾ ਵੀ ਦੁਸ਼ਮਣ ਵੀ ਹੋ ਭਾਵੇਂ, ਦਸਤਾਰ ਕਦੇ ਨਹੀਂ ਲਾਹੀਦੀ। ਪੱਗ ਪੱਗ ਆ। ਜਦੋਂ ਮੰਡ ਨੇ ਪੱਗ ਨਾਲ ਬੁੱਤ ਸਾਫ਼ ਕੀਤਾ ਸੀ ਤੇ ਉਹਨੂੰ ਉੱਥੇ ਦਲੀਲ ਕੀ ਦਿੱਤੀ ਗਈ ਸੀ ਵੀ ਇਹ ਪੱਗ ਤੇਰੀ ਨਹੀਂ ਹੈ, ਇਹ ਪੱਗ ਗੁਰੂ ਸਾਹਿਬ ਦੀ ਹੈ। ਜੇ ਤੂੰ ਬੰਨ੍ਹੀ ਹੈ ਤਾਂ ਮਤਲਬ ਇਹ ਥੋੜੀ ਪੱਗ ਤੇਰੀ ਹੋ ਗਈ, ਇਹ ਪੱਗ ਗੁਰੂ ਸਾਹਿਬ ਦੀ ਹੈ। ਤੇ ਜਦੋਂ ਪ੍ਰਚਾਰਕਾਂ ਦੀਆਂ ਪੱਗਾਂ ਲਾਹੁੰਦੇ ਹੋ ਤੁਸੀਂ, ਉਹ ਕਿ ਪੱਗ ਗੁਰੂ ਦੀ ਨਹੀਂ ਹੁੰਦੀ? ਉਹ ਵੀ ਗੁਰੂ ਦੀ ਪੱਗ ਹੈ। ਹੁਣ ਤੁਹਾਨੂੰ ਉਹ ਰੋਹ ਜਾਗਿਆ ਨਾ, ਮਨ ਦੇ ਵਿੱਚ ਹੋਇਆ ਨਾ ਵੀ ਕਿਸੇ ਨੇ ਪੱਗ ਦੀ ਬੇਅਦਬੀ ਕੀਤੀ ਹੈ, ਜਦੋਂ ਤੁਸੀਂ ਖੁਦ ਕਰਦੇ ਹੋ। ਉਸ ਵੀਰ ਨੇ ਮਾੜਾ ਕੀਤਾ, ਸਾਰਿਆਂ ਨੇ ਲਾਹਨਤਾਂ ਪਾਈਆਂ, ਮਾਫੀ ਮੰਗੀ ਹੈ, ਉਹਨੇ ਮੰਗ ਲਈ ਮਾਫੀ। ਤੁਸੀਂ ਖੁਦ ਲਾਹੀਆਂ, ਤੁਸੀਂ ਇਹ ਗੱਲ ਕੀ ਹੈ, ਅਸੀਂ ਇੱਕ ਨਿੰਦਕ ਦੀ, ਅੱਛਾ ਸਪੈਸ਼ਲ ਜਾਂ ਗਏ ਕਾਹਦੇ ਵਾਸਤੇ? ਸਿਰਫ ਪੱਗ ਲਾਹੁਣ ਵਾਸਤੇ ਸਪੈਸ਼ਲ ਗਏ ਆ। ਉਹ ਇਹਦੀ ਤੁਸੀਂ ਵੀਡੀਓ ਦੇਖ ਲਓ, ਅਜੇ ਵੀ ਨੈਟ ਤੇ ਪਈਆਂ ਨੇ, ਦੂਰੋਂ ਕਿਹਾ ਉਹਦੀ ਪੱਗ ਲਾਹ ਦੇ, ਉਹਦੀ ਪੱਗ ਲਾਹ ਦੇ। ਉਹ ਮੌਕੇ ਇਹ ਗੱਲ ਕਿਉਂ ਨਹੀਂ ਕਹਿੰਦੇ ਪਈ ਸਾਡਾ ਵਿਚਾਰਕ ਵਖਰੇਵਾਂ ਜ਼ਰੂਰ ਹੈ, ਪਰ ਪੱਗ ਗੁਰੂ ਦੀ ਹੈ, ਪੱਗ ਨੂੰ ਹੱਥ ਨਾ ਕੋਈ ਵੀ ਪਾਇਓ, ਅਸੀਂ ਵਿਚਾਰ ਨਾਲ ਬਹਿ ਕੇ ਗੱਲ ਕਰਾਂਗੇ ਉਹਦੇ ਨਾਲ। ਫਿਰ ਤਾਂ ਹੁੰਦਾ ਨਾ ਗੱਲ, ਫਿਰ ਵੀ ਵਾਕਈ ਵੀ ਤੁਸੀਂ ਦਸਤਾਰ ਦੀ ਅਹਿਮੀਅਤ ਰੱਖਦੇ ਹੋ। ਜੇ ਤੁਸੀਂ ਕਹਿੰਦੇ ਵੀ ਗੁਰੂ ਦੇ ਨਿੰਦਕ ਦੀ ਪੱਗ ਲਾਹਤੀ, ਤੇ ਫਿਰ ਇਹ ਵੀ ਤਾਂ ਨਚਾਰ ਹੀ ਸੀ। ਫਿਰ ਇਹਦੇ ਬਾਰੇ ਤੁਹਾਨੂੰ ਫਿਰ ਕਹਿੰਦੇ ਠੀਕ ਹੈ, ਉਹ ਵੀ ਨਚਾਰ ਦੀ ਪੱਗ ਸੀ, ਨਾਲੇ ਹੈ ਵੀ ਉਹ ਤੁਰਲੇ ਵਾਲੀ ਸੀ।
ਹੈਨਾ? ਹੈ ਵੀ ਨਾਲੇ ਤੁਰਲੇ ਵਾਲੀ ਸੀ ਉਹ, ਸਿੱਖੀ ਟਾਈਪ ਦੀ ਪੱਗ ਤਾਂ ਫਿਰ ਵੀ ਹੈ ਵੀ ਨਹੀਂ, ਪਰ ਪੱਗ ਪੱਗ ਸੀ, ਪੱਗ ਪੱਗ ਸੀ ਫਿਰ ਵੀ। ਪਰ ਸਾਡੀਆਂ ਪੱਗਾਂ ਦੀ ਅਹਿਮੀਅਤ ਤੁਹਾਨੂੰ ਨਹੀਂ ਨਾ ਪਤਾ। ਤੁਸੀਂ ਖੁਦ ਪੱਗਾਂ ਲਾਹੁੰਦੇ ਹੋ, ਹੁੱਲੜਬਾਜ਼ੀ ਕਰਦੇ ਹੋ, ਤੇ ਹੁਣ ਕੱਲ੍ਹ ਦਾ ਚੀਕ ਚਿਹਾੜਾ ਪਾਇਆ, ਪੱਗਾਂ ਦਾ ਤੁਸੀਂ ਅਹਿਮੀਅਤ ਸਮਝਾ ਰਹੇ ਹੋ, ਗੁਰੂ ਸਾਹਿਬ ਦੀ ਪੱਗ ਹੈ। ਤੇ ਜਦੋਂ ਪ੍ਰਚਾਰਕ ਭਾਈ ਅਮਰੀਕ ਸਿੰਘ ਚੰਡੀਗੜ੍ਹ ਦੀ ਪੱਗ ਲਾਹੀ ਸੀ, ਉਹ ਪੱਗ ਗੁਰੂ ਸਾਹਿਬ ਦੀ ਨਹੀਂ ਸੀ? ਜਦੋਂ ਹੋਰਾਂ ਦੇ ਪੱਗਾਂ ਉੱਤੇ ਗਮਲੇ ਮਾਰਦੇ ਹੋ ਤੁਸੀਂ, ਹੁੱਲੜਬਾਜ਼ੀ ਕਰਦੇ ਹੋ, ਗੰਦੇ ਗੰਦੇ ਇਸ਼ਾਰੇ ਕਰਦੇ ਹੋ, ਸਪੈਸ਼ਲ ਪੱਗਾਂ ਲਾਹੁਣ ਆਉਂਦੇ ਹੋ, ਉਹ ਪੱਗਾਂ ਗੁਰੂ ਦੀਆਂ ਨਹੀਂ ਹੁੰਦੀਆਂ? ਜਦੋਂ ਤੁਸੀਂ ਬਾਬਿਆਂ ਦੇ ਪੈਰਾਂ ਦੇ ਵਿੱਚ ਪੱਗ ਸਮੇਤ ਮੱਥਾ ਟੇਕਦੇ ਹੋ, ਵਿੱਚ ਐ ਸਿਰ ਜਾ ਕੇ ਲੰਮੇ ਕਰ ਦਿੰਦੇ, ਉਹ ਪੱਗ ਗੁਰੂ ਦੀ ਨਹੀਂ ਹੁੰਦੀ? ਉਦੋਂ ਸ਼ਰਮ ਨਹੀਂ ਆਉਂਦੀ ਵੀ ਗੁਰੂ ਸਾਹਿਬ ਦੀ ਪੱਗ ਆਪਾਂ ਪਖੰਡੀਆਂ ਦੇ, ਬੂਬਣਿਆਂ ਦੇ ਪੈਰਾਂ ਦੇ ਵਿੱਚ ਜਾ ਕਰਕੇ ਮੱਥਾ ਟੇਕ ਰਹੇ ਹਾਂ? ਉਦੋਂ ਸ਼ਰਮ ਨਹੀਂ ਆਈ? ਉਦੋਂ ਬੇਅਦਬੀ ਨਹੀਂ ਹੋਈ? ਇਦਾਂ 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 ਦੁੱਖ ਆਉਂਦਾ, ਸਾਨੂੰ ਵੀ ਦੁੱਖ ਆਉਂਦਾ ਇਦਾਂ ਕਿ ਗੁਰੂ ਸਾਹਿਬ ਦੀ ਪੱਗਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਰੋਲੀਆਂ ਜਾ ਰਹੀਆਂ। ਸਾਨੂੰ ਵੀ ਦੁੱਖ ਆਉਂਦਾ ਇਦਾਂ। ਉਹ ਵੀਰ ਨੇ ਗਲਤ ਕੀਤਾ, ਮੈਂ ਵੀ ਝਾੜ ਪਾਈ ਉਹਨੂੰ, ਗਲਤ ਆ ਬਈ। ਹੁਣ ਸੋਚੋ ਥੋੜਾ ਬਹੁਤਾ, ਵਿਚਾਰਕ ਵਖਰੇਵੇਂ ਆ, ਵਿਚਾਰ ਦੇ ਨਾਲ ਹੱਲ ਕੀਤੇ ਜਾ ਸਕਦੇ ਨੇ। ਹੱਲਾ ਕਰ ਦੇਣਾ, ਹਮਲਾ ਕਰ ਦੇਣਾ, ਪੱਗਾਂ ਲਾਹ ਦੇਣੀਆਂ, ਥੋੜਾ ਸੋਚ ਵਿਚਾਰ ਲਓ, ਬੇਨਤੀ ਹੈ। ਜੇ ਉਹ ਨਚਾਰ ਦੀ ਪੱਗ ਨਹੀਂ ਸੀ ਨਾ, ਜੇ ਉਹ ਗੁਰੂ ਦੀ ਪੱਗ ਸੀ, ਤੇ ਸਾਡੀਆਂ ਵੀ ਗੁਰੂ ਦੀਆਂ ਹੀ ਪੱਗਾਂ ਨੇ। ਫਿਰ ਸਾਡੀਆਂ ਕਿਉਂ ਪੱਗਾਂ ਲਾਹੁੰਦੇ ਹੋ? ਪ੍ਰਚਾਰਕਾਂ ਦੀ ਪੱਗਾਂ ਕਿਉਂ ਲਾਹੁੰਦੇ ਹੋ ਫਿਰ? ਤੁਸੀਂ ਪੱਗ ਲਾਹ ਦਿਓ ਜੀ, ਤੁਸੀਂ ਵਾਲ ਕਟਾ ਦਿਓ ਜੀ, ਹੋਰ ਕੋਈ ਕੰਮ ਨਹੀਂ ਬਸ। ਸੋਚਿਓ ਜ਼ਰੂਰ ਮੇਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।